ਧਾਮੀ ਦੇ ਅਸਤੀਫੇ ਨੂੰ ਲੈ ਕੇ ਬਣਿਆ ਸਸਪੈਂਸ ਖਤਮ ਹੋ ਚੁੱਕਿਆ। ਧਾਮੀ ਅਸਤੀਫਾ ਵਾਪਸ ਲੈਣਗੇ ਜਾਂ ਨਹੀਂ, ਇਹ ਗੱਲ ਸਾਫ਼ ਹੋ ਚੁੱਕੀ ਹੈ। ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਧਾਮੀ ਨੇ ਕੀ ਜਵਾਬ ਦਿੱਤਾ ਹੈ, ਇਹ ਗੱਲ ਹੁਣ ਬਾਹਰ ਆ ਚੁੱਕੀ ਹੈ। ਸਾਰੀ ਗੱਲ ਵੀ ਤੁਹਾਨੂੰ ਦੱਸਣੀ ਹੈ, ਨਾਲ ਇਹ ਵੀ ਦੱਸਣਾ ਹੈ ਕਿ ਆਖਿਰਕਾਰ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਉੱਤੇ ਗਿਆਨੀ ਰਘਬੀਰ ਸਿੰਘ ਪਛਾਣ ਨੂੰ ਕਿਉਂ ਹਟਦੇ ਜਾਂਦੇ ਹੈ। ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਤੀ ਕੱਲ੍ਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਉਹਨਾਂ ਦੇ ਨਾਲ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਹੋਰੀ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੁਸ਼ਿਆਰਪੁਰ ਵਾਲੀ ਰਿਹਾਇਸ਼ ਤੇ ਪਹੁੰਚੇ। ਬਹਾਨਾ ਇਹ ਸੀ, ਜਾਂ ਬਹਾਨਾ ਕਹਿ ਲਈਏ, ਬਹਾਨਾ ਤਾਂ ਨਹੀਂ ਕਹਿ ਸਕਦੇ, ਪੱਜ ਇਹ ਸੀਗਾ ਕਿ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਘਰ ਪੋਤਰੇ ਦਾ ਜਨਮ ਹੋਇਆ, ਉਸ ਦੀਆਂ ਵਧਾਈਆਂ, ਉਸ ਦੀਆਂ ਸ਼ੁਭ ਇੱਛਾਵਾਂ ਦੇਣ ਦੇ ਲਈ, ਉਸ ਬੱਚੇ ਨੂੰ ਆਸ਼ੀਰਵਾਦ ਦੇਣ ਦੇ ਲਈ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਹੋਰੀ ਪਹੁੰਚੇ ਸੀ। ਪਰ ਗੱਲਾਂ ਜਿਹੜੀਆਂ ਉੱਥੇ ਅਸਤੀਫੇ ਨੂੰ ਲੈ ਕੇ ਹੋਈਆਂ, ਜੋ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ, ਜੋ ਮੀਡੀਆ ਰਿਪੋਰਟਸ ਤੇ ਸੋਰਸਸ ਦੱਸ ਰਹੇ ਆ। ਦੇਖੋ, ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਬਾਹਰ ਆ ਕੇ ਜੋ ਕਿਹਾ, ਉਹ ਮੈਂ ਤੁਹਾਨੂੰ ਸਿਲਸਿਲੇਵਾਰ ਅੱਗੇ ਜਾ ਕੇ ਦੱਸਦਾ। ਪਰ ਧਾਮੀ ਦਾ ਕੀ ਜਵਾਬ ਹੈ, ਇਹਦੇ ਬਾਰੇ ਵੀ ਬਹੁਤ ਜਿਹੜਾ ਕਹਿ ਲਈਏ ਕਿ ਸਸਪੈਂਸ ਸੀ, ਉਹ ਆਖਿਰਕਾਰ ਖੁੱਲ੍ਹ ਕੇ ਬਾਹਰ ਆ ਚੁੱਕਿਆ। ਮੀਡੀਆ ਨੂੰ ਬਾਹਰ ਆ ਕੇ ਗਿਆਨੀ ਰਘਬੀਰ ਸਿੰਘ ਨੇ ਇੱਕ ਗੱਲ ਕਹੀ ਕਿ ਅਸੀਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣਾ ਅਸਤੀਫਾ ਵਾਪਸ ਲੈ ਲੈਣ। ਉਹਨਾਂ ਵਰਗੇ ਗੁਰਸਿੱਖ, ਦ੍ਰਿੜ ਤੇ ਸੱਚੇ ਬੰਦੇ ਦੀ, ਚੰਗੇ ਬੰਦੇ ਦੀ, ਚੰਗੇ ਇਨਸਾਨ ਦੀ ਸੰਸਥਾਵਾਂ ਨੂੰ ਲੋੜ ਹੈ। ਇਹ ਗੱਲ ਉਹਨਾਂ ਨੂੰ ਕਹੀ ਗਈ। ਪਰ ਜੋ ਜਾਣਕਾਰ ਦੱਸਦੇ ਆ ਕਿ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਨੂੰ ਇਦਾਂ ਦਾ ਕਿਹਾ ਹੋ ਸਕਦਾ ਕਿ ਚਲੋ ਜੀ ਸੋਚਦੇ ਆ, ਤੁਸੀਂ ਘਰ ਚੱਲ ਕੇ ਆਏ ਹੋ, ਵਿਚਾਰ ਕਰਦੇ ਆ, ਕੋਈ ਗੱਲ ਨਹੀਂ। ਪਰ ਇਸ ਤੋਂ ਅੱਗੇ ਜਾ ਕੇ ਦੀ ਗੱਲ ਤੁਹਾਨੂੰ ਜਿਹੜੀ ਹੈ ਦੱਸਣ ਵਾਲੀ ਉਹ ਇਹ ਹੈ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਨਹੀਂ, ਮੈਂ ਹੁਣ ਵਾਪਸ ਨਹੀਂ ਆ ਸਕਦਾ, ਮੇਰੀ ਵਾਪਸੀ ਮੁਸ਼ਕਲ ਹੈ। ਮੈਂ ਜੋ ਫੈਸਲਾ ਲਿਆ ਸਾਰਾ ਕੁਝ ਪੜ੍ਹ ਕੇ, ਸਾਰਾ ਸੋਚ ਕੇ, ਵਿਚਾਰ ਕਰਕੇ, ਹਾਲਾਤਾਂ ਦਾ ਅਧਿਐਨ ਕਰਕੇ ਲਿਆ ਹੈ, ਮੈਂ ਹੁਣ ਵਾਪਸ ਨਹੀਂ ਆ ਸਕਦਾ। ਉਹ ਕਹਿੰਦੇ ਆ ਕਿ ਵੀ ਹਰਜਿੰਦਰ ਸਿੰਘ ਧਾਮੀ ਚੱਕੀ ਦੇ ਪੁੜਾਂ ਦੇ ਵਿੱਚ ਪਿਸ ਰਹੇ ਸੀ। ਇਧਰਲੇ ਪਾਸਿਓਂ ਜਿਹੜਾ ਕਹਿ ਲਈਏ ਕਿ ਅਕਾਲ ਤਖਤ, ਉਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਧੜਾ, ਉਹਦੇ ਹੁਕਮ ਕਹਿ ਲਓ ਇੱਕ ਤਰ੍ਹਾਂ ਨਾਲ ਆਪਣੇ ਲੀਡਰ ਨੂੰ ਖੁਸ਼ ਰੱਖਣ ਵਾਸਤੇ ਹਰ ਹੀਲਾ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਕਹਿੰਦੇ ਕਿ ਬਸ ਬਹੁਤ ਹੋਇਆ। ਤੇ ਉਹਨਾਂ ਨੇ ਜਥੇਦਾਰ ਸਾਹਿਬਾਨ ਨੂੰ ਵੀ ਇਹੀ ਕਿਹਾ ਕਿ ਨਹੀਂ ਜੀ, ਮੇਰਾ ਨਹੀਂ ਹੁਣ ਚਿੱਤ ਮੰਨਦਾ, ਮੇਰਾ ਆਉਣਾ ਬਹੁਤ ਬਹੁਤ ਮੁਸ਼ਕਲ ਹੈ ਤੇ ਨਹੀਂ ਮੈਂ ਆ ਸਕਦਾ, ਮੈਂ ਜੋ ਕੀਤਾ ਵਿਚਾਰ ਕਰਕੇ ਫਿਰ ਫੈਸਲਾ ਲਿਆ ਹੈ।
ਜਾਣਕਾਰ ਦੱਸਦੇ ਆ ਕਿ ਬਲਵਿੰਦਰ ਸਿੰਘ ਭੂੰਦੜ ਤੇ ਉਹਨਾਂ ਦੇ ਨਾਲ ਕੁਝ ਹੋਰ ਆਗੂ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇੱਕ ਜਾਂ ਅੱਧੇ ਦਿਨ ਚ ਮਿਲਣਗੇ। ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੇ ਜਿਹੜੀਆਂ ਖੜੋਤ ਆਈ ਹੋਈ ਸੀ ਇਸ ਸਾਰੇ ਮਾਮਲੇ ਦੇ ਵਿੱਚ, ਉਸ ਨੂੰ ਤਾਂ ਤੋੜਨ ਦਾ ਕੰਮ ਕੀਤਾ। ਹੁਣ ਉਹ ਅੱਗੇ ਜਾ ਕੇ ਕਿਵੇਂ ਉਹਦੇ ਚੰਗੇ ਨਤੀਜੇ ਆਉਂਦੇ ਆ, ਮਾੜੇ ਆਉਂਦੇ ਆ, ਇਹ ਤਾਂ ਹੁਣ ਸਮੇਂ ਦੇ ਗਰਭ ਦੇ ਵਿੱਚ ਹੈ। ਜਥੇਦਾਰ ਸਾਹਿਬ ਨੇ 7 ਮੈਂਬਰੀ ਕਮੇਟੀ ਵਾਲੇ ਮਾਮਲੇ ਦੇ ਉੱਤੇ ਗੱਲ ਕਰਦਿਆਂ ਕਿਹਾ ਕਿ ਅਸੀਂ ਵਿਚਾਰ ਕਰ ਰਹੇ ਹਾਂ। ਦੇਖੋ, ਜਿਹੜੀ ਖਬਰ ਉਦਣ ਆਈ ਸੀ, ਤੁਹਾਨੂੰ ਪਹਿਲਾਂ ਵੀ ਦੱਸੀ ਕਿ ਜਿੱਦਣ 5 ਮੈਂਬਰੀ ਕਮੇਟੀ, 7 ਮੈਂਬਰਾਂ ਚੋਂ 5 ਮੈਂਬਰ ਕਮੇਟੀ ਦੇ ਜਥੇਦਾਰ ਸਾਹਿਬ ਨੂੰ ਰਿਪੋਰਟ ਦੇ ਕੇ ਆਏ ਆ, ਉਸ ਦਿਨ ਤੋਂ ਬਾਅਦ ਜਥੇਦਾਰ ਸਾਹਿਬ ਨੇ ਕਿਹਾ ਸੀ ਉਸ ਦਿਨ ਕਿ ਅਸੀਂ 2 ਦਿਨਾਂ ਦੇ ਵਿੱਚ ਕੋਈ ਵੱਡਾ ਤੇ ਸਖਤ ਫੈਸਲਾ ਲੈ ਲਾਂਗੇ। ਉਹ ਵੀ ਸਮਾਂ ਲੰਘ ਗਿਆ। ਹੁਣ ਜਥੇਦਾਰ ਸਾਹਿਬ ਨੇ ਇਸ ਨੂੰ ਖੁੱਲ੍ਹਮ ਖੁੱਲ੍ਹਾ ਛੱਡ ਦਿੱਤਾ। ਹੁਣ ਚਰਚਾ ਇਹ ਹੈ ਕਿ ਕੀ ਜਿਹੜੀ ਅਕਾਲੀ ਦਲ ਵੱਲੋਂ ਲਗਾਤਾਰ ਨੈਗੋਸ਼ੀਏਸ਼ਨ ਹੋ ਰਹੀ ਹੈ, ਚਾਹੇ ਧਾਮੀ ਦੇ ਥਰੂ ਹੋ ਰਹੀ ਹੋਵੇ, ਚਾਹੇ ਕਰਨੈਲ ਸਿੰਘ ਪੀਰ ਮੁਹੰਮਦ ਮਿਲ ਕੇ ਆਏ ਹੋਣ, ਉਹਨਾਂ ਦੇ ਨਾਲ ਮਿੱਡੂ ਖੇੜਾ ਹੋਰੀਂ ਹੋਣ, ਜਾਂ ਹੋਰ, ਜਾਂ ਹੁਣ ਬਲਵਿੰਦਰ ਭੂੰਦੜ ਹੋਰੀਂ ਜਾਣਗੇ, ਤਾਂ ਕੀ ਅਕਾਲੀ ਦਲ ਨੇ ਕੁਝ ਗੱਲਾਂ ਜਿਹੜੀਆਂ ਨੇ ਸੈੱਟ ਕਰ ਲਈਆਂ? ਤੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਦੇ ਵਿੱਚ ਜਦੋਂ ਪੱਤਰਕਾਰਾਂ ਨੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇਹ ਗੱਲ ਪੁੱਛੀ ਕਿ ਜਥੇਦਾਰ ਸਾਹਿਬ, ਗਿਆਨੀ ਰਘਬੀਰ ਸਿੰਘ ਨੂੰ ਜਦੋਂ ਇਹ ਗੱਲ ਪੁੱਛੀ ਗਈ ਕਿ ਜਥੇਦਾਰ ਸਾਹਿਬ ਕੀ ਕਹਿੰਦੇ ਹੈ, ਗਿਆਨੀ ਹਰਪ੍ਰੀਤ ਸਿੰਘ ਰੋਜ਼ ਅਕਾਲੀ ਦਲ ਨੂੰ ਜਾਂ ਉਸ ਦੀ ਲੀਡਰਸ਼ਿਪ ਦੇ ਬਾਰੇ ਬਿਆਨ ਦੇ ਰਹੇ ਆ, ਬੜੇ ਤਿੱਖੇ ਤੇ ਸਖਤ ਬਿਆਨ ਦੇ ਰਹੇ ਆ, ਤਾਂ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਉਹ ਹੁਣ ਆਜ਼ਾਦ ਨੇ, ਉਹ ਹੁਣ ਸੁਤੰਤਰ ਨੇ। ਯਾਨੀ ਕਹਿਣ ਦਾ ਮਤਲਬ ਕਿ ਉਹ ਵਾਲਾ ਪੰਨਾ ਵੀ ਬੰਦ ਕਰ ਦਿੱਤਾ ਗਿਆ, ਉਹ ਵਾਲੀ ਕਿਤਾਬ ਵੀ ਬੰਦ ਕਰ ਦਿੱਤੀ ਗਈ, ਉਹ ਵਾਲਾ ਅਧਿਆਇ ਬੰਦ ਕਰ ਦਿੱਤਾ ਗਿਆ, ਚੈਪਟਰ ਕਲੋਜ਼ ਕਰ ਦਿੱਤਾ ਗਿਆ ਕਿ ਹੁਣ ਜੋ ਹੋਣਾ ਸੀ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਦੇ ਵਿੱਚ ਉਹ ਹੋ ਚੁੱਕਿਆ ਹੈ, ਉਹਨੂੰ ਰੀਡੂ ਨਹੀਂ ਕੀਤਾ ਜਾ ਸਕਦਾ, ਉਹਨੂੰ ਬਦਲਿਆ ਨਹੀਂ ਜਾ ਸਕਦਾ, ਉਹਨੂੰ ਦੁਬਾਰਾ ਉਹਨਾਂ ਸਥਿਤੀਆਂ ਤੇ ਨਹੀਂ ਲਿਆਂਦਾ ਜਾ ਸਕਦਾ। ਇਹ ਚੀਜ਼ਾਂ ਨੇ। ਹੁਣ ਧਾਮੀ ਦਾ ਅਸਤੀਫਾ ਮੈਨੂੰ ਲੱਗਦਾ ਇੰਝ ਹੈ ਕਿ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਤੋਂ ਜੋ ਖਬਰਾਂ ਆ ਰਹੀਆਂ ਨੇ ਉਹ ਇਹ ਹੈ ਕਿ ਉਹ ਪ੍ਰਵਾਨ ਨਹੀਂ ਹੋਣਾ। ਸ਼੍ਰੋਮਣੀ ਅਕਾਲੀ ਦਲ ਵੀ ਇਹ ਚਾਹੁੰਦਾ ਕਿ ਉਹ ਪ੍ਰਵਾਨ ਨਾ ਕੀਤਾ ਜਾਵੇ। ਧਾਮੀ ਕੀ ਐਡਾ ਜ਼ੋਰ ਦਿਖਾ ਪਾਉਣਗੇ ਕਿ ਜਿਹੜਾ ਉਹਨਾਂ ਨੇ ਸਟੈਂਡ ਲੈ ਲਿਆ, ਜਿਹੜਾ ਉਹਨਾਂ ਨੇ ਸਟੈਂਡ ਲੈ ਲਿਆ ਕਿ ਮੈਂ ਹੁਣ ਵਾਪਸ ਨਹੀਂ ਆਉਣਾ, ਉਹ ਕੀ ਉਹਨੂੰ ਕੰਟੀਨਿਊ ਕਰ ਸਕਣਗੇ? ਇਹ ਹੁਣ ਸਵਾਲ ਹੈ। ਤੇ ਕੱਲ ਹਰਜਿੰਦਰ ਸਿੰਘ ਧਾਮੀ ਆਪਣੇ ਕਾਲੇ ਕੋਟ 'ਚ ਨਜ਼ਰ ਆਏ ਤੇ ਜਾਣਕਾਰ ਮਾਹਰ ਇਸ ਗੱਲ ਦੀ ਕਹਿ ਰਹੇ ਕਿ ਇਹ ਸੰਕੇਤ ਹੈ, ਇਹ ਇਸ਼ਾਰਾ ਹੈ ਕਿ ਧਾਮੀ ਹੁਣੀ ਦੁਬਾਰਾ ਹੁਸ਼ਿਆਰਪੁਰ ਦੀਆਂ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਤੁਹਾਨੂੰ ਕਾਲਾ ਕੋਟ ਪਾ ਕੇ ਬੈਠੇ ਹੋਏ ਮਿਲਿਆ ਕਰਨਗੇ। ਇਹ ਸਮਾਂ ਦੇਖਦੇ ਹਾਂ ਕਿ ਅੱਗੇ ਜਾ ਕੇ ਕਿਸ ਤਰ੍ਹਾਂ ਹੁੰਦਾ, ਕਿ ਵਾਕਈ ਇਦਾਂ ਹੁੰਦਾ ਜਾਂ ਨਹੀਂ, ਇਹ ਤਾਂ ਸਮਾਂ ਦੱਸ ਸਕਦਾ।